ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੁਬਾਹ ਦੇ ਹੋ ਗਏ ਸੀ ਸਾਢੇ ਕੁ ਪੰਜ ਤੇ ਮੈਂ ਹੁਣ ਉੱਠ ਖੜਿਆ ਸੀਗਾ ਤੇ ਅੱਜ ਮੈਂ ਜਾਣਾ ਸੀਗਾ ਗੁਰਦੁਆਰਾ ਸ਼ਹੀਦਗੰਜ ਸਾਹਿਬ ਅੰਮ੍ਰਿਤਸਰ ਸਾਹਿਬ ਵਿਖੇ, ਕਿਉਂਕਿ ਪਹਿਲਾਂ ਤਾਂ ਮੈਂ ਰਾਤ ਨੂੰ ਚਲਾ ਜਾਂਦਾ ਸੀ ਤੇ ਪਰ ਹੁਣ ਫਿਰ ਰਾਤ ਨੂੰ ਬਲੈਕ ਆਊਟ ਹੋਣ ਕਰਕੇ ਤੇ ਆਪਾਂ ਨਹੀਂ ਜਾ ਸਕਦੇ ਹੈਗੇ, ਹੈ ਨਾ। ਤੇ ਹੁਣ ਜਦੋਂ ਥੋੜ੍ਹਾ ਜਿਹਾ ਦਿਨ ਚੜ੍ਹਿਆ ਤੇ ਹੁਣ ਫਿਰ ਆਪਾਂ ਤਿਆਰ ਹੋ ਕੇ ਚੱਲਾਂਗੇ, ਕਿਉਂਕਿ ਆਪਾਂ ਨੂੰ ਉਲੰਘਣਾ ਨਹੀਂ ਕਰਨੀ ਚਾਹੀਦੀ। ਵੈਸੇ ਤਾਂ ਹੁਣ ਮਾਹੌਲ ਠੀਕ ਹੈਗਾ ਏ ਤੇ ਪਰ ਨਹੀਂ, ਅਜੇ ਥੋੜ੍ਹਾ ਜਿਹਾ ਰੁਕਣਾ ਚਾਹੀਦਾ ਹੈਗਾ। ਆਪਦੀ ਵੀ ਸੇਫਟੀ ਹੈ ਅਤੇ ਉਹਦੇ ਵਿੱਚ ਸਾਰਿਆਂ ਦੀ ਹੀ ਸੇਫਟੀ ਹੈਗੀ ਹੈ ਅਤੇ ਆਪਾਂ ਨੂੰ ਜਿਵੇਂ ਜਿਵੇਂ ਪ੍ਰਸ਼ਾਸਨ ਦੇ ਹੁਕਮ ਆ ਉਹਦੀ ਪਾਲਣਾ ਵੀ ਕਰਨੀ ਚਾਹੀਦੀ ਹੈਗੀ ਹੈ, ਕਿਉਂਕਿ ਲਾਈਟਾਂ ਜਗਦੀਆਂ ਹੁੰਦੀਆਂ ਅਤੇ ਫਿਰ ਨੁਕਸਾਨ ਆਪਦਾ ਵੀ ਅਤੇ ਦੂਸਰਿਆਂ ਦਾ ਵੀ ਨੁਕਸਾਨ ਹੋ ਸਕਦਾ ਹੈਗਾ, ਹੈ ਨਾ। ਅਤੇ ਇਸੇ ਲਈ ਮੈਂ ਕਿਹਾ ਵੀ ਹੁਣ ਆਪਾਂ ਦਿਨ ਚੜ੍ਹੇ ਹੀ ਜਾਵਾਂਗੇ ਹਾਜ਼ਰੀ ਲਵਾਉਣ, ਕੋਈ ਚੱਕਰ ਨਹੀਂ, ਲੇਟ ਚਲੇ ਜਾਵਾਂਗੇ। ਅਤੇ ਹੁਣ ਮੈਂ ਉੱਠ ਕੇ ਚਾਹ ਬਣਾ ਲਈ ਸੀਗੀ, ਸਾਹਿਬ ਵਰਗੇ ਅਜੇ ਸੁੱਤੇ ਪਏ, ਲੇਟ ਉੱਠਣਗੇ ਅਤੇ ਪਾਣੀ ਗਰਮ ਹੋ ਗਿਆ ਅਤੇ ਬਸ ਮੈਂ ਹੁਣ ਤਿਆਰ ਹੁੰਦਾ ਹੈਗਾ। ਤਿਆਰ ਹੋ ਕੇ ਅਤੇ ਫਿਰ ਆਪਾਂ ਚੱਲਦੇ ਹੈਗੇ ਅਤੇ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ ਅੱਜ। ਚਲੋ ਫਿਰ ਹੁਣ ਮੈਂ ਨਹਾ ਧੋ ਲਵਾਂ। ਗੱਡੀ ਆਪਾਂ ਸਟਾਰਟ ਕਰਤੀ ਹੈਗੀ ਹੈ ਅਤੇ ਆਪਾਂ ਰੈਡੀ ਹੋ ਗਏ ਦੋਸਤੋ। ਹੁਣ ਆਪਾਂ ਗੇਟ ਖੋਲ੍ਹ ਦਈਏ। ਇਹ ਆਪਣਾ ਸਾਥੀ। ਹਾਂ ਵੀ ਸਤਿ ਸ਼੍ਰੀ ਅਕਾਲ, ਕਿਵੇਂ ਮਾਹੌਲ? ਠੀਕ ਠਾਕ ਹੈ?
ਠੰਡਾ ਹੋ ਗਿਆ ਮਾਹੌਲ ਹੁਣ।
ਸ਼ਾਂਤੀ ਹੈ, ਸ਼ਾਂਤੀ ਚਾਹੀਦੀ ਹੈ ਯਾਰ। ਹੈਂ ਕਹਿੰਦੇ ਹੁੰਦੇ ਆ ਨਾ,
ਵਧੀਆ। ਖਬਰਾਂ ਕਰੀ ਜਾਂਦੇ ਸੀ, ਕਹਿੰਦੇ ਫੇਰ ਕਹਿੰਦੇ
ਹਰਾ ਭਰਾ ਹੀ ਹੋਣਾ ਚਾਹੀਦਾ ਹੈ, ਘਰੇ ਘਾਹ ਉੱਗਿਆ ਨਹੀਂ ਵਧੀਆ ਲੱਗਦਾ। ਹੈਂ ਚਾਰ ਮੈਂਬਰ ਹੀ ਵਧੀਆ ਲੱਗਦੇ ਆ।
ਹੂੰ ਐ ਖਬਰਾਂ ਜਿਹਾ ਸੁਣੀ ਜਾਂਦੇ ਸੀ ਘਰ ਦੇ। ਕਹਿੰਦੇ ਕਹਿੰਦੇ ਕੀ ਕਹਿੰਦੇ ਸ਼ਾਂਤ ਹੋਏ ਕਹਿੰਦੇ।
ਰੋਡ ਅਜੇ ਲੋਕ ਆਏ ਨਹੀਂ ਬਾਹਰ ਹਨਾ,
ਹੂੰ।
ਅਜੇ ਵੀ ਸੁੰਨਸਾਨ ਜਿਹਾ ਹੀ ਹੈ ਹਨਾ।
ਹੂੰ।
ਭਰਾਵਾ ਕਾਹਨੂੰ ਕੁਛ ਹੋਵੇ, ਹੱਸਦਾ ਵਸਦਾ ਹੀ ਦੇਸ਼ ਵਧੀਆ।
ਉਹ
ਨਫਾ ਤਾਂ ਹੈ ਨਹੀਂ ਯਾਰ ਇਹ ਚੀਜ਼ਾਂ 'ਚ, ਨੁਕਸਾਨ ਹੀ ਹੈ।
ਟਰਾਂਸਪੋਰਟ ਵੀ ਉਦੋਂ ਮੈਂ ਤੇਲ ਪਵਾਉਣ।
ਮੈਨੂੰ ਸਮਝ ਨਹੀਂ ਆਉਂਦੀ ਜਿਹੜੇ ਲੋਕ ਐਂ ਕਹਿੰਦੇ ਜੰਗ ਲੱਗੂਗੀ, ਜੰਗ ਲੱਗੂਗੀ, ਜੰਗ ਲੱਗ ਜੇ ਯਾਰ ਜੱਬ ਨਿਬੜੇ ਦਾ, ਪਤਾ ਨਹੀਂ ਕੀ ਦੁਖੀ ਆ ਉਹ।
ਹਾਂ, ਉਹੀ ਬਸ। ਉਹ ਜਿਹੜੇ ਉੱਥੋਂ ਦੇ ਜਿਹੜੇ ਜਿਹੜੇ ਕੋਲੇ ਰਹਿੰਦੇ ਉੱਥੇ ਬਾਰਡਰ ਦੇ, ਉਹ ਵੀਡੀਓ ਪਾਈ ਜਾਂਦੇ, ਕਹਿੰਦੇ ਆਹ ਦੇਖੋ ਬਈ ਆਹ ਬਾਰਡਰ ਪਿਆ, ਕਹਿੰਦੇ ਜਿਵੇਂ ਸੁੱਕੀ ਬਾਈ ਤਾਂ ਹੀ ਕਹਿੰਦੇ ਜੰਗ ਦੀ।
ਨਹੀਂ ਨਹੀਂ, ਆਪਣੇ ਥੋੜ੍ਹੇ ਵਿਦਵਾਨ ਆ ਨਾ ਆਪਣੇ ਵਰਗੇ, ਉਹ ਹੀ ਇਹ ਕੁਛ ਕਰੀ ਜਾਂਦੇ।
ਆਪਣੀ ਬਾਹਲੀ ਵਧਾਈ ਜਾਂਦੇ ਆ। ਹਾਂ।
ਵੈਸੇ ਇਹ ਵੀ ਮਾਹੌਲ ਤਾਂ ਵਧੀਆ ਯਾਰ, ਸ਼ਾਂਤੀ ਵਾਲਾ ਕੋਈ ਐਸੀ ਗੱਲ ਤਾਂ ਹੈ ਨਹੀਂ, ਹੈ ਨਾ।
ਹੂੰ, ਕੁਛ ਵੀ ਨਹੀਂ।
ਹੂੰ ਚੱਲ ਇੱਕ ਗੱਲ ਹੈਗੀ ਆ ਵਧੀਆ ਯਾਰ, ਵੀ ਤੈਨੂੰ ਵੀ ਲੱਗਦਾ ਹੋਊਗਾ ਵੀ ਲੋਕ ਵਧੀਆ ਘਰੇ ਬੈਠੇ ਆ, ਹਨਾ?
ਹੂੰ। ਹਾਂ, ਇਹ ਤਾਂ ਹੈ, ਵਧੀਆ ਆਪਣੇ ਕੋਈ ਕੋਈ ਵਾਇਦਾ ਇੰਨਾ
ਕੋਈ ਐਂ ਪਾਲਣ ਤਾਂ ਕਰ ਰਹੇ ਆ ਯਾਰ, ਜਿਵੇਂ ਪ੍ਰਸ਼ਾਸਨ ਕਹਿ ਰਿਹਾ ਹੈਗਾ।
ਆਪਣੇ ਪਿੰਡਾਂ ਦੀ ਗੱਲ ਮੰਨ।
ਰਾਤ ਨੂੰ ਹੁਣ ਜਿਵੇਂ ਕਹਿ ਦਿੱਤਾ ਹੈ ਵੀ ਲਾਈਟਾਂ ਲੂਟਾਂ ਚੱਲ ਜਲਾ ਲਿਆ ਕਰੋ, ਪਰ ਨਹੀਂ ਜਗਾਉਂਦੇ ਗੇ ਜੀ।
ਜਗਾਉਂਦੇ ਨਹੀਂ।
ਉਹਦੇ 'ਚ ਵੈਸੇ ਆਪਦੀ ਵੀ ਸੇਫਟੀ ਹੈ ਯਾਰ, ਹੂੰ ਤੇ ਦੂਸਰਿਆਂ ਦੀ ਵੀ,
ਹੂੰ ਦੂਸਰਿਆਂ ਦੀ।
ਤੇ ਸਾਰਿਆਂ ਦਾ ਹੀ ਭਲਾ ਉਹਦੇ ਵਿੱਚ ਤਾਂ।
ਬਾਕੀ ਹੁੰਦੇ ਹੀ ਆ।
ਹਾਂ, ਵਿੱਚ ਐਂ ਤਾਂ ਹੁੰਦਾ ਹੀ ਹੈਗੇ ਆ ਵੀ ਜੇ ਨਾ ਸਮਝ ਕਹਿ ਦਿੰਦੇ ਆ, ਮੰਦਬੁੱਧੀ ਕਹਿ ਸਕਦੇ ਆ ਉਹਨਾਂ ਨੂੰ।
ਹਾਂ, ਉਹ ਵੀ ਤਾਂ ਹੈ।
ਜਿਹੜਿਆਂ ਨੇ ਨਹੀਂ ਸੋਚਣਾ ਗਾ।
ਨਾਲੇ ਪੜ੍ਹੇ ਲਿਖੇ ਹੋਣਗੇ ਨਾਲੇ।
ਹਾਂ, ਇਕੱਲੇ ਆਪਣੇ ਇੱਕ ਘਰ ਦਾ ਨਹੀਂ ਨੁਕਸਾਨ ਹੋਊਗਾ, ਪਾਸੇ ਪਾਸੇ ਵੀ ਕੋਈ ਦੁਰਘਟਨਾ ਹੁੰਦੀ ਹੈ ਤਾਂ ਨੁਕਸਾਨ ਆ ਯਾਰ ਉਹਦਾ ਕਿੰਨਾ। ਵੀ ਜਿਹੜੀ ਹੁਣ ਸਰਕਾਰ ਕਹਿ ਰਹੀ ਹੈ ਵੀ ਆਹ ਚੀਜ਼ਾਂ ਨਾ ਕਰੋ, ਇੰਝ ਨਾ ਕਰੋ, ਉਹ ਆਪਣੀ ਭਲਾਈ ਲਈ ਹੀ ਕਰ ਰਹੇ ਆ। ਹੈ
ਸਹੀ ਆ।
ਹੁੰਦੇ ਆ ਤਾੜੀ ਮਾਰ ਵਿੱਚ ਐਵੇਂ ਬਿਨਾਂ ਗੱਲ ਤੋਂ, ਬੇਕੂਫੀ ਹੁੰਦੀ ਆ ਬਈ। ਆ ਹੁਣ ਆਪਾਂ ਜਾਂਦੇ ਹੀ ਆ, ਕੋਈ ਲੱਗਦਾ ਹੀ ਨਹੀਂ ਇਹਦਾ। ਸੂਰਜ ਦੇਵਤਾ ਜੀ ਵੀ ਆ ਗਏ ਬਾਹਰ। ਵਧੀਆ ਮਾਹੌਲ ਆ, ਆਵਾਜਾਈ ਚੱਲ ਪਈ, ਪਰ ਥੋੜੀ ਹੈ ਜੇ, ਹਨਾ?
ਥੋੜੀ ਕਿ ਹੈ।
ਉਹ ਵੀ ਕੰਮ ਵਾਲੇ ਆ ਜਾਂ ਕਿਸੇ ਨੇ ਜ਼ਰੂਰੀ ਜਾਣਾ ਕਿਸੇ ਨੇ, ਹਨਾ?
ਨਿਕਲਦੇ ਨਹੀਂ ਬਾਹਰ।
ਹਾਂ, ਅਜੇ ਨਹੀਂ, ਜਾਂ ਉਹੀ ਨਿਕਲਦਾ ਖੇਤ ਵਾਲਾ ਜਾਂ ਕੋਈ ਮੁਲਾਜ਼ਮ ਹੈ। ਹੁਣ ਹੈ ਨਹੀਂ ਕੋਈ ਬਹੁਤਾ ਜ਼ਿਆਦਾ ਟ੍ਰੈਫਿਕ। ਵਧੀਆ ਗੱਲ ਆ ਯਾਰ, ਭਾਵੇਂ ਮਾਹੌਲ ਠੀਕ ਹੋ ਹੀ ਗਿਆ, ਪਰ ਕੁਛ ਟਾਈਮ ਅਜੇ ਪੂਰਾ ਕਲੀਅਰ ਨਹੀਂ ਹੁੰਦਾ, ਨਹੀਂ ਚਾਹੀਦਾ ਹੈਗਾ ਕਿਤੇ ਆਉਣਾ ਜਾਣਾ ਜਾਂ ਫਾਲਤੂ ਐਵੇਂ ਤੁਰੇ ਫਿਰੋ। ਜ਼ਰੂਰਤਮੰਦ ਨੂੰ ਤਾਂ ਜਾਣਾ ਹੀ ਪੈਂਦਾ ਹੈਗਾ। ਮਖੂ ਦਾ ਵੇਖ ਵੇਖ, ਕਿੱਡੇ ਕਿੱਡੇ ਟੋਏ ਹਨਾ। ਹੁਣ ਤਾਂ ਪੁਲ ਬਣਨਾ ਛੇਤੀ ਇੱਥੇ, ਫੇਰ ਸੌਖਾ ਹੋ ਜਾਊਗਾ ਯਾਰ। ਵੇਖੀ ਹੁਣ ਇੱਥੇ ਡਿੱਗਦੇ ਇਹ ਆਵੇ, ਸਾਰਾ ਖਾਣਾ ਹਜਮ ਹੋ ਜਾਂਦਾ। ਟੋਲ ਤਾਂ ਦਿੰਦੇ ਆ ਯਾਰ, ਪਰ ਬੰਦਾ ਨਹੀਂ ਦੇਣਾ, ਹਨਾ? ਹੁਣ ਤਾਂ ਕਹਿੰਦੇ ਜਲਦੀ ਹੋ ਜਾਣਾ ਇਹਦਾ ਕੰਮ ਪੁਲ ਦਾ। ਬਾਬਾ ਹੁਣ ਦੋਸਤੋ ਤੇਲ ਤੇ ਨਹਿਰਾਂ ਤੋਂ ਪਾਉਣੇ ਹੁੰਦੇ ਆਪਾਂ ਜ਼ਿਆਦਾਤਰ। ਵਧੀਆ ਹੈਗਾ ਡੀਜ਼ਲ ਇਹਦਾ। ਵੈਸੇ ਤਾਂ ਸੀਗਾ ਤੇ ਪਰ ਪਵਾ ਲਈਏ ਅਸੀਂ ਅੱਖ, ਕਈ ਵਾਰ ਸਫ਼ਰ ਅਜੇ ਜ਼ਿਆਦਾ ਘਟ ਜਾਂਦਾ। ਉਹ ਭਰਨਾ ਨਹੀਂ ਟੈਂਕੀ ਕਿਤੇ। ਲੋ ਵੀ ਦੋਸਤੋ, ਆਪਾਂ ਪਹੁੰਚ ਗਏ ਅੰਮ੍ਰਿਤਸਰ ਸਾਹਿਬ, ਕਰਾਉਣੇ ਤੁਹਾਨੂੰ ਦਰਸ਼ਨ ਅੱਜ। ਤੇ ਇੱਥੇ ਤਾਂ ਪੂਰੀ ਰੌਣਕ ਹੈ, ਹੁਣ ਤਾਂ ਕੋਈ ਗੱਲ ਇਦਾਂ ਦੀ ਯਾਰ ਲੱਗਦੀ ਨਹੀਂ, ਹਨਾ? ਕਰੋ ਤੁਸੀਂ ਦਰਸ਼ਨ ਗੁਰੂ ਰਾਮਦਾਸ ਦੀ ਪਵਿੱਤਰ ਧਰਤੀ ਦੇ।
ਵੱਡੇ ਸਾਧਨ ਘੱਟ ਆ ਜੇ ਹਨਾ।
ਹੂੰ, ਵੱਡੇ ਗੱਡੇ ਗੁੱਡੇ ਘੱਟ ਹੀ ਆ।
ਆਹ ਤਾਂ ਠੀਕ ਆ, ਲੋਕ ਡਿਊਟੀਆਂ ਡਿਊਟੀਆਂ ਵਾਲੇ। ਸ਼ੁਕਰਾਨਾ ਉਹ ਭਰਾਵਾ ਵਾਹੇਗੁਰੂ ਦਾ ਹਨਾ, ਰੌਣਕਾਂ ਹੀ ਆ ਗਈਆਂ ਵਾਪਸ, ਨਹੀਂ ਤਾਂ ਕਿੰਨਾ ਡਰ ਗਏ ਸੀਗੇ ਲੋਕ।
ਹਾਂ। ਆ ਗੇਟ ਜਾਂਦੇ
ਆਪਾਂ ਪਹੁੰਚ ਗਏ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਤੇ ਅੱਜ ਆਪਾਂ ਦੂਸਰੇ ਗੇਟਵੇ ਦੀ ਆਏ ਹਾਂ। ਸਾਰੇ ਜੋੜਾ ਘਰ ਆ ਗਿਆ। ਵਾਹਿਗੁਰੂ
ਆ ਵੀ ਰੇਵਨ ਲਾਈ ਫਿਰਦਾ।
ਵਾਹਿਗੁਰੂ। ਰਹਿ ਪਾ ਰਹਿਣਾ ਤਾਂ ਜੀ ਲੱਗਿਆ ਵਾ, ਸਹੀ ਗੱਲ ਆ।
ਆ ਪਹਿਲੀ ਵਾਰੀ ਦਿਨੇ ਜਾਏ ਆ।
ਹੈਂ ਫੇਰ ਆ ਜੀ ਏਡੀ ਕਿੱਡੀ।
ਇਹ ਕਿਹਾ ਨਹੀਂ ਭਾਰਤ ਕਹਿੰਦੇ ਰਾਤ ਲਾ ਕੇ ਜਾਵਾਂਗੇ।
ਦਰਸ਼ਨ ਆਪਾਂ ਕਰ ਲਏ ਦੋਸਤੋ, ਹੁਣ ਆਪਾਂ ਚੱਲਦੇ ਆਂ ਵਾਪਸ। ਤੇ ਇਧਰ ਸਾਡਾ ਸੱਜਣ ਕਹਿੰਦਾ ਜਾਣ ਨੂੰ ਨੀ ਜੀ ਕਰਦਾ। ਆਉਣਾ ਆਪਾਂ ਅਗਲੇ ਹਫਤੇ ਰਾਤ ਲਾਉਣੀ ਹੈ, ਸ਼ੁੱਕਰਵਾਰ ਆ ਜਾਂਗੇ ਜੇ ਬਾਬੇ ਨੇ ਦਰਸ਼ਨ ਬਖਸ਼ੇ ਤਾਂ ਹਨਾ।
ਹੋਰ ਚਲੋ।
ਚੱਲੀਏ ਫਿਰ ਹੁਣ।
ਸਬਜ਼ੀ ਲੈ ਲਈਏ ਮਿੱਤਰ। ਖੜੇ ਆ ਕਿ ਉੱਠ ਗਏ?
ਇਸ ਵੇਲੇ ਤਾਂ ਬੇਹੀ ਤੇ ਬੇਹੀ ਨਹੀਂ ਰਹਿ ਜਾਂਦੀ ਹੋਣੀ ਮੈਨੂੰ।
ਨਹੀਂ, ਫਿਰ ਵੀ ਠੀਕ ਮਿਲਦੀ ਆ ਆਪਣੇ ਮਿੱਤਰ।
ਆਪਣੇ ਠੀਕ
ਬੈਠੇ ਆ ਆਪਣੇ ਮਿੱਤਰ, ਸਬਜ਼ੀ ਵਧੀਆ ਹੁੰਦੀ ਹੈ ਇਹਨਾਂ ਦੀ ਯਾਰ। ਥੋੜੀ ਰਹਿ ਗਈ ਲਾਸਟ ਤੇ। ਆਪਾਂ ਪਹੁੰਚ ਗਏ ਗੁਰਦੁਆਰਾ ਬਾਬਾ ਨੌ ਸਿੰਘ ਜੀ ਸ਼ਹੀਦ ਦੀ ਜਗ੍ਹਾ ਤੇ। ਇੱਥੇ ਆਪਾਂ ਹੁਣ ਮੱਥਾ ਟੇਕ ਲਿਆ ਪਹਿਲਾਂ, ਹੁਣ ਚਾਹ ਪੀਵਾਂਗੇ, ਫਿਰ ਚੱਲਾਂਗੇ ਵਾਪਸ ਆਪਾਂ। ਦੋਸਤੋ, ਕਰੋ ਤੁਸੀਂ ਵੀ ਦਰਸ਼ਨ। ਹਾਂਜੀ, ਆਪਾਂ ਪਹੁੰਚ ਗਏ ਸੀਗੇ ਘਰ ਗਿਆਰਾਂ ਕੁ ਵਜੇ ਤੇ ਆ ਕੇ ਫਿਰ ਥੋੜ੍ਹੀ ਜਿਹੀ ਥਕਾਵਟ ਵੀ ਹੋ ਜਾਂਦੀ ਹੈਗੀ ਤੇ ਰੈਸਟ ਕਰੀ ਸੀਗੀ। ਤੇ ਰੈਸਟ ਕਰਨ ਤੋਂ ਬਾਅਦ ਤੇ ਫਿਰ ਸਾਹਿਬ ਵੀ ਉੱਠ ਖੜਿਆ, ਪਹਿਲਾਂ ਸੁੱਤਾ ਪਿਆ ਸੀਗਾ ਤੇ ਫਿਰ ਇਹ ਮੈਨੂੰ ਉਠਾ ਹੀ ਲੈਂਦਾ ਹੈਗਾ ਜਦੋਂ ਉੱਠ ਖੜਦਾ ਹੈਗਾ। ਤੇ ਹੁਣ ਮੈਂ ਰੋਟੀ ਪਾਣੀ ਖਾ ਲਿਆ ਸੀਗਾ, ਚਾਹ ਪੀਂਦੇ ਸੀ ਤੇ ਫਿਰ ਆਪਾਂ ਬਰਗਾੜੀ ਜਾਣਾ ਸੀਗਾ, ਸਾਹਿਬ ਦੀ ਦਵਾਈ ਲੈ ਕੇ ਆਉਣੀ ਸੀਗੀ ਤੇ ਇੱਕ ਦੋ ਕੰਮ ਹੋਰ ਵੀ ਕਰਨੇ ਹੈਗੇ ਆ। ਤੇ ਥੋੜ੍ਹਾ ਜਿਹਾ ਹੁਣ ਤਾਂ ਫਰੀ ਸੀਗੇ, ਬਸ ਹੁਣ ਤਾਂ ਕੱਪੜੇ ਪੈਕ ਹੀ ਕਰਨੇ ਆ ਆਪਣਾ। ਤੇ ਐਗਜੀਬਿਸ਼ਨ ਆਪਣੀਆਂ ਪੋਸਟਪੋਨ ਦੋਨੇ ਹੋ ਗਈਆਂ, ਅਠਾਰਾਂ ਦੀ ਵੀ ਹੋ ਗਈ। ਹੁਣ ਵੇਖੋ ਕਦੋਂ ਅਨਾਉਂਸਮੈਂਟ ਹੁੰਦੀ ਹੈਗੀ ਹੈ, ਫਿਰ ਚੱਲਾਂਗੇ। ਪਰ ਸਾਰੀਆਂ ਪੈਕਿੰਗਾਂ ਕਰਕੇ ਰੈਡੀ ਆਪਦੇ ਵੱਲੋਂ ਕਰਕੇ ਰੱਖ ਲਈਏ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੌਗ ਦਰਸ਼ਨ ਦੀਦਾਰਿਆਂ ਦਾ ਤੁਹਾਨੂੰ ਕਿੱਦਾਂ ਦਾ ਲੱਗਿਆ? ਪਲੀਜ਼ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਮੇਰੀਆਂ ਵੀਡੀਓ ਵੇਖਣ ਲਈ ਬਹੁਤ ਬਹੁਤ thank you.